ਇਸ ਵੇਲੇ ਦੀ ਅਹਿਮ ਖਬਰ ਹੈ, ਜਿੱਥੇ ਕਿ ਕੇਦਾਰਨਾਥ ਮੰਦਿਰ ਵਿੱਚ 228 ਕਿਲੋ ਦੇ ਸੋਨੇ ਦੇ ਘਪਲੇ ਦਾ ਮਾਮਲਾ ਚੁੱਕਿਆ ਜਾ ਰਿਹਾ ਤੇ ਇਹ ਮਾਮਲਾ ਹੋਰ ਕੋਈ ਨਹੀਂ ਸਗੋਂ ਮੰਦਿਰ ਦੇ ਸ਼ੰਕਰਾਚਾਰਿਆ ਵੱਲੋਂ ਜਿਹੜਾ ਚੁੱਕਿਆ ਜਾ ਰਿਹਾ। ਤਾਂ ਉਹਨਾਂ ਨੇ ਆਰੋਪ ਲਗਾਏ ਨੇ, ਦੋਸ਼ ਲਗਾਏ ਨੇ ਕਿ ਮੰਦਿਰ ਵਿੱਚੋਂ 228 ਕਿਲੋ ਸੋਨਾ ਹੈ ਜਿਹੜਾ ਉਹ ਗਾਇਬ ਕਰ ਦਿੱਤਾ ਗਿਆ ਹੈ, ਉਸ ਦੀ ਜਾਣਕਾਰੀ ਨਹੀਂ ਹੈ। ਤਾਂ ਮੀਡੀਆ ਤੇ ਵੀ ਉਹਨਾਂ ਨੇ ਸਵਾਲ ਚੁੱਕਿਆ ਹੈ, ਪ੍ਰੈਸ ਨੂੰ ਕਿਹਾ ਕਿ ਤੁਸੀਂ ਇਹ ਮੁੱਦਾ ਕਿਉਂ ਨਹੀਂ ਚੁੱਕਦੇ ਪਏ, ਕਿਉਂ ਤੁਸੀਂ ਇਸ ਮੁੱਦੇ ਨੂੰ ਹਾਈਲਾਈਟ ਨਹੀਂ ਕਰਦੇ ਪਏ। ਦੱਸ ਦਈਏ ਕਿ ਪਿਛਲੇ ਸਾਲ ਵੀ 125 ਕਰੋੜ ਰੁਪਏ ਦੇ ਸੋਨੇ ਦੀ ਘਪਲੇ ਦੇ ਇਹ ਮਾਮਲਾ ਆਇਆ ਸੀਗਾ, ਉਸ ਵੇਲੇ ਵੀ ਖਬਰਾਂ ਉੱਠੀਆਂ ਸੀਗੀਆਂ। ਤਾਂ ਉਸ ਤੋਂ ਬਾਅਦ ਹੁਣ ਸ਼ੰਕਰਾਚਾਰਿਆ ਵੱਲੋਂ ਇਹ ਮੁੱਦਾ ਉਦੋਂ ਉਠਾਇਆ ਜਾ ਰਿਹਾ ਹੈ ਜਦੋਂ ਦਿੱਲੀ ਵਿੱਚ ਇੱਕ ਹੋਰ ਕੇਦਾਰਨਾਥ ਸਥਾਪਿਤ ਕੀਤਾ ਜਾ ਰਿਹਾ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਦਿੱਲੀ 'ਚ ਇੱਕ ਕੇਦਾਰਨਾਥ ਮੰਦਿਰ ਬਣਾਇਆ ਜਾ ਰਿਹਾ, ਤਾਂ ਜੋਤੀ ਮਠ ਦੇ ਸ਼ੰਕਰਾਚਾਰਿਆ ਸਵਾਮੀ ਅਵਿਮੁਕਤੇਸ਼ਵਰਾਨੰਦ ਨੇ ਦੋਸ਼ ਲਾਇਆ ਕਿ ਕੇਦਾਰਨਾਥ 'ਚ ਸੋਨੇ ਦਾ ਘਪਲਾ ਹੋਇਆ ਸੀਗਾ, ਇਹ ਮੁੱਦਾ ਕਿਉਂ ਨਹੀਂ ਉਠਾਇਆ ਜਾਂਦਾ? ਉੱਥੇ ਘਪਲੇ ਤੋਂ ਬਾਅਦ ਕੀ ਦਿੱਲੀ 'ਚ ਬਣੇਗਾ ਕੇਦਾਰਨਾਥ ਮੰਦਿਰ? ਇਹ ਸਵਾਲ ਉਹਨਾਂ ਨੇ ਚੁੱਕਿਆ ਤੇ ਸਵਾਲ ਚੁੱਕਦੇ ਇਹ ਵੀ ਕਿਹਾ ਕਿ ਹੁਣ ਇੱਕ ਹੋਰ ਘਪਲੇ ਦੀ ਇੰਜ ਲੱਗਦਾ ਵੀ ਤਿਆਰੀ ਕੀਤੀ ਜਾ ਰਹੀ ਹੈ। ਤਾਂ ਘਪਲੇ ਤੋਂ ਬਾਅਦ ਜਿਹੜਾ ਇਹ ਕਿਹਾ ਗਿਆ ਉਹਨਾਂ ਵੱਲੋਂ, ਤਾਂ ਇੱਕ ਹੋਰ ਘੁਟਾਲੇ ਵੱਲ ਉਹਨਾਂ ਜਿਹੜਾ ਇਸ਼ਾਰਾ ਵੀ ਕੀਤਾ ਹੈ। ਤਾਂ ਦੱਸ ਦੇ ਕਿ ਕੇਦਾਰਨਾਥ ਤੋਂ 228 ਕਿਲੋ ਸੋਨਾ ਗਾਇਬ ਹੈ, ਉਹਨਾਂ ਦੋਸ਼ ਲਗਾਇਆ ਹੈ। ਤਾਂ ਜਾਂਚ ਸ਼ੁਰੂ ਕਿਉਂ ਨਹੀਂ ਹੋ ਰਹੀ, ਇਹ ਵੀ ਉਹਨਾਂ ਨੇ ਪੁੱਛਿਆ। ਜ਼ਿੰਮੇਵਾਰ ਕੌਣ ਹੈ, ਕਿਉਂ ਨਹੀਂ ਉਹਨੂੰ ਅੱਗੇ ਲਿਆਇਆ ਜਾ ਰਿਹਾ? ਤਾਂ ਸਵਾਮੀ ਅਵਿਮੁਕਤੇਸ਼ਵਰਾਨੰਦ ਨੇ ਕਿਹਾ ਕਿ ਅਜਿਹਾ ਨਹੀਂ ਹੋ ਸਕਦਾ। ਤਾਂ ਦੇਸ਼ ਦੀ ਰਾਜਧਾਨੀ ਦਿੱਲੀ 'ਚ ਦੱਸ ਦਈਏ ਕਿ ਸ਼੍ਰੀ ਕੇਦਾਰਨਾਥ ਧਾਮ ਦੇ ਨਾਂ ਤੇ ਮੰਦਰ ਦੇ ਭੂਮੀ ਪੂਜਨ ਤੇ ਜੋਤੀ ਮਠ ਦੇ ਸ਼ੰਕਰਾਚਾਰਿਆ ਸਵਾਮੀ ਅਵਿਮੁਕਤੇਸ਼ਵਰਾਨੰਦ ਸਰਸਵਤੀ ਨੇ ਨਾਰਾਜ਼ਗੀ ਜ਼ਾਹਿਰ ਕਰਦੇ ਹੋਏ ਕੇਦਾਰਨਾਥ ਧਾਮ ਟਰਸਟ ਅਤੇ ਉੱਤਰਾਖੰਡ ਰਾਜ ਸਰਕਾਰ ਤੇ ਸਵਾਲ ਚੁੱਕੇ ਨੇ। ਤਾਂ ਉਹਨਾਂ ਕਿਹਾ ਹੈ ਕਿ ਰਾਜਧਾਨੀ ਦਿੱਲੀ 'ਚ ਕੇਦਾਰਨਾਥ ਧਾਮ ਦੇ ਨਾਂ ਤੇ ਮੰਦਰ ਬਣਾਉਣ ਦੀ ਕੀ ਲੋੜ ਹੈ, ਜਦੋਂ ਜੇਕਰ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਕਿ ਸਤਯੁਗ ਦਾ ਇੱਕ ਮੰਦਰ ਪਹਿਲਾਂ ਤੋਂ ਹੀ ਸਥਾਪਿਤ ਹੈ ਤੇ ਫਿਰ ਦਿੱਲੀ 'ਚ ਕਿਉਂ ਲੋੜ ਪੈ ਰਹੀ ਹੈ? ਤਾਂ ਉਹਨਾਂ ਇਸ ਨੂੰ ਕੇਦਾਰਨਾਥ ਧਾਮ ਦੀ ਸ਼ਾਨ ਅਤੇ ਮਹੱਤਵ ਨੂੰ ਘਟਾਉਣ ਦੀ ਕੋਝੀ ਸਾਜ਼ਿਸ਼ ਦੱਸਿਆ। ਤਾਂ ਸ਼ੰਕਰਾਚਾਰਿਆ ਨੇ ਕਿਹਾ ਕਿ ਮੱਧ ਹਿਮਾਲਿਆ ਵਿੱਚ ਸਥਿਤ ਕੇਦਾਰਨਾਥ 12 ਜੋਤਿਰਲਿੰਗਾਂ ਵਿੱਚੋਂ ਇੱਕ ਹੈ। ਤਾਂ ਪੁਰਾਣ ਵਿੱਚ ਇਸ ਨੂੰ ਹਿਮਾਲਿਆ ਤੂ ਕੇਦਾਰਮ ਕਿਹਾ ਗਿਆ। ਤਾਂ ਕੇਦਾਰਨਾਥ ਵਿਖੇ ਸਥਿਤ ਜੋਤਿਰਲਿੰਗ ਨੂੰ ਸਤਯੁਗ ਦਾ ਜੋਤਿਰਲਿੰਗ ਉਹਨਾਂ ਦੱਸਿਆ ਹੈ। ਤਾਂ ਇਸ ਵਿਚਕਾਰ ਉਹਨਾਂ ਇਹ ਸਵਾਲ ਵੀ ਚੁੱਕਿਆ ਹੈ ਵੀ ਜਦੋਂ 12 ਜੋਤਿਰਲਿੰਗਾਂ ਵਿੱਚੋਂ ਇੱਕ ਕੇਦਾਰਨਾਥ ਵਿੱਚ ਸਥਾਪਿਤ ਹੈ ਤਾਂ ਤੁਹਾਨੂੰ ਫਿਰ ਦੂਜੇ ਮੰਦਰ ਦੀ ਉਸਾਰੀ ਦੀ ਲੋੜ ਕਿਉਂ ਪੈ ਰਹੀ ਹੈ? ਤਾਂ ਉਹਨਾਂ ਸਿੱਧਾ ਇਲਜ਼ਾਮ ਲਗਾਇਆ ਕਿ ਇੱਥੇ ਪਹਿਲਾਂ ਹੀ ਹੈ ਜਿਹੜਾ 228 ਕਿਲੋ ਸੋਨੇ ਦਾ ਘਪਲਾ ਸਾਹਮਣੇ ਆ ਰਿਹਾ, 125 ਕਰੋੜ ਰੁਪਏ ਦੇ ਜਿਹੜਾ ਘਪਲੇ ਦੀ ਜਾਣਕਾਰੀ ਪਿਛਲੇ ਸਾਲ ਵੀ ਮਿਲੀ ਸੀ ਤੇ ਹੁਣ ਜਦੋਂ ਮੰਦਿਰ ਦੇ ਸ਼ੰਕਰਾਚਾਰਿਆ ਵੱਲੋਂ ਇਹ ਦੋਸ਼ ਲਗਾਏ ਜਾਂਦੇ ਆ ਤਾਂ ਕਿਤੇ ਨਾ ਕਿਤੇ ਬੜਾ ਗੰਭੀਰ ਮੁੱਦਾ ਬਣ ਜਾਂਦਾ ਹੈ। ਉੱਥੇ ਹੀ ਦਿੱਲੀ ਦੇ ਮੰਦਿਰ ਤੇ ਵੀ ਉਹਨਾਂ ਨੇ ਇਤਰਾਜ਼ ਜਿਹੜਾ ਜ਼ਾਹਿਰ ਕੀਤਾ। ਤਾਂ ਇਸ ਖਬਰ ਤੇ ਦਿੱਲੀ ਚੱਲਦੇ ਹਾਂ, ਮੇਰੇ ਸਹਿਯੋਗੀ ਕਮਲ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਤੋਂ ਜਾਣਦੇ ਹਾਂ ਵੀ ਕਿਉਂ ਇਹ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ। ਕਮਲ, ਕੀ ਮੁੱਦਾ ਬਣ ਗਿਆ ਕਿ ਇੱਕ ਕੇਦਾਰਨਾਥ ਮੰਦਿਰ ਜਿਹੜਾ ਦਿੱਲੀ 'ਚ ਉਸਾਰਿਆ ਜਾਣਾ, ਉਸ ਨੂੰ ਲੈ ਕੇ ਹੁਣ ਜਿਹੜੇ ਕੇਦਾਰਨਾਥ ਮੰਦਿਰ ਉੱਤਰਾਖੰਡ ਦੇ ਸ਼ੰਕਰਾਚਾਰਿਆ ਉਹਨਾਂ ਵੱਲੋਂ ਵੱਡੇ ਘਪਲੇਬਾਜ਼ੀ ਦੇ ਇਲਜ਼ਾਮ ਲਗਾਏ ਜਾ ਰਹੇ ਆ?
बिल्कुल, ये दिल्ली के बुराड़ी में जो केदारनाथ मंदिर है वहां पर ये बनाया जा रहा है और अभी कुछ दिन पहले इसका उद्घाटन जो है उत्तराखंड के मुख्यमंत्री पुष्कर सिंह धामी ने किया था और उसके बाद जो है ये मंदिर जो है विवादों में आया है। इसको लेकर जिस तरीके से जो बड़ा बड़ा मठाधीश है उन्होंने भी सवाल जो है वो खड़े किए हैं, लेकिन उनकी तरफ से जब जो मंदिर के जो ट्रस्ट के अध्यक्ष हैं उन्होंने साफ कर दिया है कि उनकी ऐसी मंशा नहीं है कि मंदिर जो है यहाँ पर बनाया जाए, क्योंकि दूसरी जगह भी ऐसे मंदिर जो है बन गए हैं। क्योंकि वैष्णो देवी मंदिर की बात करें वो भी अलग अलग जगह पर है, खाटू श्याम मंदिर की बात करें वो भी अलग अलग जगह पर है और दूसरे मंदिरों की बात करें वो भी अलग अलग जगह पर है। लेकिन जिस तरीके से केदारनाथ मंदिर को लेकर जो है अब जो सवाल खड़े हो रहे हैं उन पर कहीं ना कहीं उन्होंने कहा है कि विराम लगना चाहिए, उनकी ऐसी कोई मंशा नहीं है। लेकिन जिस तरीके से एक उन्होंने अनुरोध जो है उत्तराखंड के मुख्यमंत्री पुष्कर सिंह धामी को किया था और उस अनुरोध के कारण जो है वो यहाँ आए थे, उनका इससे कोई लेना देना नहीं है, उन्होंने इस तरीके की बात जो है वो कही है।
ਜੀ, ਜਾਣਕਾਰੀ ਲਈ ਬਹੁਤ-ਬਹੁਤ ਸ਼ੁਕਰੀਆ ਕਮਲ। ਸੋ ਇਹ ਸਨ ਮੇਰੇ ਸਹਿਯੋਗੀ ਜੋ ਦੱਸ ਰਹੇ ਸਨ ਕਿ ਕਿੱਦਾਂ ਜਿਹੜਾ ਹੈ ਗੱਲ ਕਰੀਏ ਤਾਂ ਉੱਤਰਾਖੰਡ 'ਚ ਜਿਹੜਾ ਕੇਦਾਰਨਾਥ ਮੰਦਿਰ ਹੈ, ਸਨਾਤਨ ਮਤ ਨਾਲ ਸੰਬੰਧਿਤ ਹੈ, ਬਹੁਤ ਪੁਰਾਣਾ ਭਗਵਾਨ ਸ਼ਿਵ ਨਾਲ ਜੁੜਿਆ ਹੋਇਆ ਮੰਦਿਰ ਦੱਸਿਆ ਜਾਂਦਾ ਹੈ ਤੇ ਉਸ ਵਿੱਚ ਸੋਨੇ ਦੇ ਬਜਾਏ ਪਿੱਤਲ ਵਰਤਣ ਦੇ ਵੀ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਗਿਆ। ਦੱਸਿਆ ਗਿਆ ਕਿ 228 ਕਿਲੋ ਸੋਨੇ ਦਾ ਘਪਲਾ ਹੋਇਆ, 125 ਕਰੋੜ ਰੁਪਏ ਦਾ ਇਹ ਘਪਲਾ ਜਿਹੜਾ ਪਿਛਲੇ ਸਾਲ ਤੋਂ ਸਾਹਮਣੇ ਆ ਰਿਹਾ ਸੀਗਾ। ਤਾਂ ਹੁਣ ਕ੍ਰੋਧ ਵਿੱਚ ਗੁੱਸੇ 'ਚ ਆ ਕੇ ਇੱਕ ਹੋਰ ਮੰਦਿਰ ਦੀ ਉਸਾਰੀ ਨੂੰ ਲੈ ਕੇ ਉਹਨਾਂ ਇਹ ਵੀ ਬਿਆਨ ਦਿੱਤਾ ਹੈ ਕਿ ਜਦੋਂ ਕੇਦਾਰਨਾਥ ਉੱਤਰਾਖੰਡ 'ਚ ਸਥਿਤ ਹੈ, ਸਤਯੁਗ ਦਾ ਮੰਦਿਰ ਹੈ, ਇਸ 'ਚ ਪਹਿਲਾਂ ਹੀ ਸੋਨੇ ਦੇ ਘਪਲੇ ਦਾ ਜਿਹੜਾ ਮਾਮਲਾ ਸਾਹਮਣੇ ਆ ਰਿਹਾ ਉਹ ਤਾਂ ਮੀਡੀਆ ਵੱਲੋਂ ਨਹੀਂ ਚੱਕਿਆ ਜਾਂਦਾ, ਪ੍ਰੈਸ ਵੱਲੋਂ ਨਹੀਂ ਚੱਕਿਆ ਜਾਂਦਾ, ਕਿਸੇ ਦੋਸ਼ੀ ਨੂੰ ਇਹ ਜਿਹੜਾ ਮੂਹਰੇ ਨਹੀਂ ਲਿਆਇਆ ਜਾਂਦਾ, ਪਰ ਹੁਣ ਇੱਕ ਹੋਰ ਮੰਦਿਰ ਦੀ ਉਸਾਰੀ ਕੀਤੀ ਜਾ ਰਹੀ ਹੈ, ਉਹ ਵੀ ਸਿੱਧੇ ਤੌਰ ਤੇ ਹੋਰ ਘਪਲੇ ਦਾ ਇਲਜ਼ਾਮ ਲਗਾਇਆ ਜਾ ਰਿਹਾ ਉਹਨਾਂ ਵੱਲੋਂ। ਕੀ ਕੁਝ ਉਹਨਾਂ ਦਾ ਕਹਿਣਾ ਉਹ ਵੀ ਤੁਹਾਨੂੰ ਇੱਕ ਵਾਰੀ ਸੁਣਾ ਦਿੰਨੇ ਆ।
सोने का घोटाला हो गया, आप पत्रकार लोग क्यों नहीं उठाते हो? तो जब वहां पर घोटाला हो गया तो अब आप दिल्ली में केदारनाथ बना लोगे, वहां पर फिर दूसरा घोटाला करोगे। 228 किलो सोना केदारनाथ से गायब कर दिया गया, ये कहाँ का नियम है? क्यों नहीं उठाते हो प्रेस वाले इस बात को? आज तक कोई जांच तक नहीं बैठाई गई। 228 किलो सोना का घोटाला केदारनाथ में हो गया, कौन जिम्मेदार है? क्यों इस बारे में जांच नहीं होती है? क्यों भाई इस बारे में निर्णय नहीं होता है? और अब आप कहेंगे हम दिल्ली में ही केदारनाथ बना लेंगे, ये नहीं हो सकता। सोने का घोटाला हो गया, आप पत्रकार लोग क्यों नहीं उठाते हो? तो जब वहां पर घोटाला हो गया तो अब आप दिल्ली में केदारनाथ बना लोगे, वहां पर फिर दूसरा घोटाला करोगे। 228 किलो सोना केदारनाथ से गायब कर दिया गया, ये कहाँ का नियम है? क्यों नहीं उठाते हो प्रेस वाले इस बात को? आज तक कोई जांच तक नहीं बैठाई गई।
228 किलो सोना का घोटाला केदारनाथ में हो गया, कौन जिम्मेदार है? क्यों इस बारे में जांच नहीं होती है? क्यों भाई इस बारे में निर्णय नहीं होता है? और आप कहेंगे हम दिल्ली में ही केदारनाथ बना लेंगे, ये नहीं हो सकता। सोने का घोटाला हो गया, आप पत्रकार लोग क्यों नहीं उठाते हो? तो जब वहां पर घोटाला हो गया तो अब आप दिल्ली में केदारनाथ बना लोगे, वहां पर फिर दूसरा घोटाला करोगे। 228 किलो सोना केदारनाथ से गायब कर दिया गया, ये कहाँ का नियम है? क्यों नहीं उठाते हो प्रेस वाले इस बात को? आज तक कोई जांच तक नहीं बैठाई गई। 228 किलो सोना का घोटाला केदारनाथ में हो गया, कौन जिम्मेदार है? क्यों इस बारे में जांच नहीं होती है? क्यों भाई इस बारे में निर्णय नहीं होता है? और आप कहेंगे हम दिल्ली में ही।